ਇਸ ਵੇਲੇ ਵੱਡੀ ਖਬਰ ਦਸਤਕ ਦੇ ਰਹੀ ਹੈ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, aam aadmi party ਦੇ ਸੁਪਰੀਮੋ ਨੂੰ ਜ਼ਮਾਨਤ ਮਿਲੀ ਹੈ। ਲਗਭਗ 177 ਦਿਨਾਂ ਬਾਅਦ ਇਹ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਦਰਅਸਲ ਸ਼ਰਾਬ ਨੀਤੀ ਮਾਮਲੇ 'ਚ ਕਥਿਤ ਘੁਟਾਲੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਭੂਮਿਕਾ ਸਾਹਮਣੇ ਆਉਣ ਤੇ ਹੀ ਜਿਹੜੀ ਆ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਮੁਸ਼ਕਲਾਂ ਵੱਧ ਜਾਂਦੀਆਂ ਨੇ। ਪਹਿਲਾਂ ਜਦੋਂ ਹੇਠਲੀਆਂ ਅਦਾਲਤ ਤੱਕ ਜ਼ਮਾਨਤ ਮਿਲਦੀ ਵੀ ਰਹੀ ਤੇ ਨਾਲ ਦੇ ਨਾਲ ਕਦੇ ਈਡੀ ਤੇ ਕਦੇ ਸੀਬੀਆਈ ਦਾ ਸ਼ਿਕੰਜਾ। ਹੁਣ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਗਈ ਸੀ, ਵੱਖ-ਵੱਖ ਤਰੀਕਾਂ ਪੈ ਰਹੀਆਂ ਸਨ। ਇਸ ਤੋਂ ਪਹਿਲਾਂ ਜਿਹੜੇ ਜਿਹੜੇ ਹੋਰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤੇ ਗਏ ਸਨ, ਉਹਨਾਂ ਨੂੰ ਵੀ ਜ਼ਮਾਨਤਾਂ ਜਿਹੜੀਆਂ ਨੇ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਪਹਿਲਾਂ ਮਨੀਸ਼ ਸਿਸੋਦੀਆ ਨੂੰ ਵੀ ਜ਼ਮਾਨਤ ਮਿਲੀ, ਹੁਣ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ, ਪਰ ਨਾਲ ਸ਼ਰਤਾਂ ਲਗਾ ਦਿੱਤੀਆਂ ਗਈਆਂ ਨੇ। ਉਹ ਸ਼ਰਤਾਂ ਕਿਹੜੀਆਂ ਨੇ, ਅੱਗੇ ਵਿਸਥਾਰ ਦੇ ਨਾਲ ਜਾਣਕਾਰੀ ਖੋਲ੍ਹਦੇ ਹਾਂ, ਤੁਹਾਡੇ ਨਾਲ ਦੱਸਦੇ ਹਾਂ ਕਿ ਕਿਹੜੇ ਆਧਾਰ ਦੇ ਉੱਤੇ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਹੈ। ਸੀਬੀਆਈ ਦੇ ਕੇਸ ਦੇ ਵਿੱਚ ਇਹ ਜ਼ਮਾਨਤ ਮਿਲਦੀ ਹੈ ਅਰਵਿੰਦ ਕੇਜਰੀਵਾਲ ਨੂੰ। ਸ਼ਰਾਬ ਨੀਤੀ ਮਾਮਲੇ ਨਾਲ ਜੁੜਿਆ ਸੀਬੀਆਈ ਕੇਸ ਹੈ। ਇਸ ਮਾਮਲੇ 'ਚ ਈਡੀ ਕੇਸ ਦੇ ਵਿੱਚ ਪਹਿਲਾਂ ਹੀ ਬੇਲ ਮਿਲ ਚੁੱਕੀ ਹੈ ਅਰਵਿੰਦ ਕੇਜਰੀਵਾਲ ਨੂੰ। ਹਾਲਾਂਕਿ ਇੱਕ ਦਿਨ ਬੇਲ ਮਿਲਦੀ ਹੈ ਤੇ ਸੀਬੀਆਈ ਜਦੋਂ ਬਾਹਰ ਆਉਣਾ ਸੀ ਅਰਵਿੰਦ ਕੇਜਰੀਵਾਲ ਨੇ ਤੇ ਨਾਲ ਦੇ ਨਾਲ ਸੀਬੀਆਈ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। 177 ਦਿਨਾਂ ਬਾਅਦ ਜੇਲ੍ਹ ਤੋਂ ਬਾਹਰ ਆਉਣਗੇ ਅਰਵਿੰਦ ਕੇਜਰੀਵਾਲ। ਦਿੱਲੀ ਸ਼ਰਾਬ ਨੀਤੀ ਕੇਸ ਦੇ ਨਾਲ ਜੁੜੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ। ਹਾਲਾਂਕਿ ਕੋਰਟ ਨੇ ਸੀਬੀਆਈ ਦੀ ਗ੍ਰਿਫਤਾਰੀ ਨੂੰ ਨਿਯਮਾਂ ਤਹਿਤ ਦੱਸਿਆ ਔਰ ਦਿੱਲੀ ਮੁੱਖ ਮੰਤਰੀ 177 ਦਿਨਾਂ ਬਾਅਦ ਜਦੋਂ ਜੇਲ੍ਹ ਚੋਂ ਬਾਹਰ ਆਉਣਗੇ। ਸੀਬੀਆਈ ਨੇ ਸ਼ਰਾਬ ਨੀਤੀ ਕੇਸ ਦੇ ਵਿੱਚ ਕੇਜਰੀਵਾਲ ਨੂੰ 26 ਜੂਨ ਨੂੰ ਅਰੈਸਟ ਕੀਤਾ ਸੀ। ਦਿੱਲੀ ਮੁੱਖ ਮੰਤਰੀ ਨੇ ਇਸ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਜ਼ਮਾਨਤ ਲਗਾਈ ਸੀ, ਅਰਜ਼ੀ ਲਗਾਈ ਸੀ। 5 ਸਤੰਬਰ ਨੂੰ ਪਿਛਲੀ ਸੁਣਵਾਈ ਹੋਈ, ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਤੇ ਆਖਰਕਾਰ ਅੱਜ ਫੈਸਲਾ ਹੋ ਗਿਆ, ਬੇਲ ਦੇ ਦਿੱਤੀ ਗਈ ਹੈ, ਜ਼ਮਾਨਤ ਦੇ ਦਿੱਤੀ ਗਈ ਹੈ ਅਰਵਿੰਦ ਕੇਜਰੀਵਾਲ ਨੂੰ। ਈਡੀ ਤੇ ਸੀਬੀਆਈ ਦੋਨਾਂ ਨੇ ਕੇਸ ਦਰਜ ਕੀਤਾ ਸੀ ਇਸ ਮਾਮਲੇ ਦੇ ਵਿੱਚ। ਹਾਲਾਂਕਿ ਕੇਂਦਰੀ ਏਜੰਸੀਆਂ ਦੇ ਉੱਤੇ aam aadmi party ਦੇ ਲੀਡਰਾਂ ਨੇ ਇਲਜ਼ਾਮ ਲਾਏ ਸਨ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਵੀ ਕੇਂਦਰੀ ਏਜੰਸੀਆਂ ਦੀ ਦੁਰਵਰਤੋਂ ਕਰਦੀ ਭਾਜਪਾ ਦੇ ਉੱਤੇ ਦੋਸ਼ ਲਾਏ ਔਰ ਕਿਹਾ ਕਿ ਭਾਜਪਾ ਬੁਖਲਾਹਟ ਦੇ ਵਿੱਚ ਹੈ, ਸਾਡੀ ਚੜ੍ਹਾਈ ਜਰੀ ਨਹੀਂ ਜਾ ਰਹੀ, ਅਸੀਂ ਪਾਰਟੀ ਨੈਸ਼ਨਲ ਬਣਾ ਲਈ ਹੈ ਔਰ 2024 ਦੀਆਂ ਚੋਣਾਂ ਦੇ ਵਿੱਚ ਵੀ ਅਸੀਂ ਵੱਡੀ ਜਿੱਤ ਪ੍ਰਾਪਤ ਨਾ ਕਰ ਸਕੀਏ, ਇਸ ਕਰਕੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਸੁਪਰੀਮ ਕੋਰਟ ਦੇ ਵਿੱਚ ਕੇਜਰੀਵਾਲ ਦੀਆਂ ਦੋ ਜ਼ਮਾਨਤਾਂ ਲੱਗੀਆਂ ਸਨ, ਪਹਿਲੀ ਸੀਬੀਆਈ ਦੀ ਗ੍ਰਿਫਤਾਰੀ ਦੇ ਖਿਲਾਫ ਤੇ ਦੂਜੀ ਸੀਬੀਆਈ ਕੇਸ ਦੇ ਵਿੱਚ ਜ਼ਮਾਨਤ ਨੂੰ ਲੈ ਕੇ। ਇਸ ਮਾਮਲੇ ਦੇ ਵਿੱਚ ਇਹ ਕਿਹਾ ਗਿਆ ਸੁਪਰੀਮ ਕੋਰਟ ਵੱਲੋਂ ਕਿ ਜਿਹੜੀ ਗ੍ਰਿਫਤਾਰੀ ਹੋਈ ਹੈ ਉਹ ਤਾਂ ਕਾਨੂੰਨ ਦੇ ਤਹਿਤ ਹੀ ਹੋਈ ਹੈ, ਪਰ ਜ਼ਮਾਨਤ ਵੀ ਦੇ ਦਿੱਤੀ ਗਈ ਹੈ ਤੇ ਨਾਲ ਕੁਝ ਸ਼ਰਤਾਂ ਲਗਾ ਦਿੱਤੀਆਂ ਗਈਆਂ ਨੇ। ਸੁਣਵਾਈ ਦੇ ਵਿੱਚ ਕੀ ਕੀ ਹੋਇਆ? ਜ਼ਮਾਨਤ ਦੇ ਵਿੱਚ ਸਿੰਘਵੀ ਨੇ ਦੋ ਅਹਿਮ ਦਲੀਲਾਂ ਦਿੱਤੀਆਂ ਨੇ, ਜਿਸ ਵਿੱਚ ਕਿਹਾ ਗਿਆ ਕਿ ਸੀਬੀਆਈ ਕਹਿੰਦੀ ਹੈ ਕਿ ਕੇਜਰੀਵਾਲ ਸਹਿਯੋਗ ਨਹੀਂ ਕਰ ਰਹੇ, ਪਰ ਕੋਰਟ ਨੇ ਹੀ ਆਦੇਸ਼ ਦੇ ਵਿੱਚ ਕਿਹਾ ਕਿ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਮੁਲਜ਼ਮ ਖੁਦ ਦੋਸ਼ੀ ਦੱਸਿਆ ਜਾ ਰਿਹਾ। ਕੇਜਰੀਵਾਲ ਇੱਕ ਸੰਵਿਧਾਨਿਕ ਅਹੁਦੇ ਦੇ ਉੱਤੇ ਹੈ, ਉਸ ਨੂੰ ਭੱਜਣ ਦੀ ਕੋਈ ਆਸ਼ੰਕਾ ਹੀ ਨਹੀਂ ਹੈ। ਸਬੂਤਾਂ ਦੇ ਨਾਲ ਛੇੜਛਾੜ ਨਹੀਂ ਹੋ ਸਕਦੀ ਕਿਉਂਕਿ ਲੱਖਾਂ ਦਸਤਾਵੇਜ਼ ਤੇ 5 ਚਾਰਜ ਸ਼ੀਟ ਮੌਜੂਦ ਨੇ ਤੇ ਗਵਾਹਾਂ ਨੂੰ ਪ੍ਰਭਾਵਿਤ ਕਰਨ ਦਾ ਖਤਰਾ ਵੀ ਨਹੀਂ ਹੈ। ਬੇਲ ਦੀਆਂ ਤਿੰਨ ਜ਼ਰੂਰੀ ਸ਼ਰਤਾਂ ਸਾਡੇ ਪੱਖ ਦੇ ਵਿੱਚ ਨੇ। ਜ਼ਮਾਨਤ ਦੇ ਖਿਲਾਫ ਸੀਬੀਆਈ ਦੀ ਜਿਹੜੀ ਦੋ ਦਲੀਲਾਂ ਦਿੱਤੀਆਂ ਗਈਆਂ। ਮਨੀਸ਼ ਸਿਸੋਦੀਆ ਤੇ ਕੇ ਕਵਿਤਾ ਸਭ ਤੋਂ ਪਹਿਲਾਂ ਜ਼ਮਾਨਤ ਦੇ ਲਈ ਟ੍ਰਾਇਲ ਕੋਰਟ ਦੇ ਵਿੱਚ ਗਏ। ਕੇਜਰੀਵਾਲ ਸੱਪ ਸੀੜ੍ਹੀ ਦਾ ਖੇਡ ਖੇਡ ਕੇ ਇੱਕ ਤਰ੍ਹਾਂ ਸ਼ਾਰਟਕਟ ਅਪਣਾ ਰਹੇ ਨੇ। ਕੇਜਰੀਵਾਲ ਨੂੰ ਟ੍ਰਾਇਲ ਕੋਰਟ ਦੇ ਵਿੱਚ ਜਾਣਾ ਚਾਹੀਦਾ ਸੀ, ਇਹ ਵੀ ਗੱਲ ਆਖੀ ਗਈ। ਕੇਜਰੀਵਾਲ ਨੂੰ ਲੱਗਦਾ ਹੈ ਕਿ ਉਹ ਇੱਕ ਐਕਸਟਰਾ ਆਰਡੀਨਰੀ ਵਿਅਕਤੀ ਨੇ ਜਿਨ੍ਹਾਂ ਦੇ ਲਈ ਅਲੱਗ ਵਿਵਸਥਾ ਹੋਣੀ ਚਾਹੀਦੀ ਹੈ ਔਰ ਅਗਰ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਤੇ ਫੈਸਲਾ ਹਾਈ ਕੋਰਟ ਨੂੰ ਨਿਰਾਸ਼ ਕਰੇਗਾ, ਇਹ ਵੀ ਗੱਲ ਆਖੀ ਗਈ। ਹਾਲਾਂਕਿ ਸ਼ਰਾਬ ਨੀਤੀ ਕੇਸ ਦੇ ਵਿੱਚ ਕੇਜਰੀਵਾਲ ਹੁਣ ਤੱਕ 156 ਦਿਨ ਜੇਲ੍ਹ ਦੇ ਵਿੱਚ ਬਿਤਾ ਚੁੱਕੇ ਨੇ। ਕੇਜਰੀਵਾਲ ਨੂੰ ਈਡੀ ਨੇ 21 ਮਾਰਚ ਨੂੰ ਗ੍ਰਿਫਤਾਰ ਕੀਤਾ ਸੀ। 10 ਦਿਨ ਦੀ ਪੁੱਛਗਿੱਛ ਤੋਂ ਬਾਅਦ 1 ਅਪ੍ਰੈਲ ਨੂੰ ਤਿਹਾੜ ਜੇਲ੍ਹ ਭੇਜ ਦਿੱਤਾ ਗਿਆ। 10 ਮਈ ਨੂੰ 21 ਦਿਨ ਦੇ ਲਈ ਲੋਕ ਸਭਾ ਚੋਣਾਂ ਦੇ ਲਈ ਪ੍ਰਚਾਰ ਕਰਨ ਲਈ ਦਿੱਤੇ ਗਏ ਸਨ। ਰਿਹਾਈ 51 ਦਿਨ ਜੇਲ੍ਹ ਦੇ ਵਿੱਚ ਰਹਿਣ ਦੀ ਮਿਲੀ ਸੀ ਔਰ 2 ਜੂਨ ਨੂੰ ਕੇਜਰੀਵਾਲ ਨੂੰ ਤਿਹਾੜ ਜੇਲ੍ਹ ਦੇ ਵਿੱਚ ਸਰੈਂਡਰ ਕਰ ਦਿੱਤਾ ਗਿਆ ਸੀ। 13 ਸਤੰਬਰ ਨੂੰ ਕੇਜਰੀਵਾਲ ਦੀ ਰਿਹਾਈ ਹੁੰਦੀ ਹੈ। ਜੇਲ੍ਹ ਦੇ ਵਿੱਚ ਕੁੱਲ 177 ਦਿਨ ਲਗਾਏ ਨੇ ਕੇਜਰੀਵਾਲ ਨੇ। ਇਸ ਦੇ ਵਿੱਚ 21 ਦਿਨ ਦੀ ਅੰਤਰਿਮ ਜ਼ਮਾਨਤ ਦੇ ਉੱਤੇ ਵੀ ਉਹ ਰਹੇ ਨੇ, ਯਾਨੀ ਕਿ ਕੇਜਰੀਵਾਲ ਨੇ ਹੁਣ ਤੱਕ ਕੁੱਲ 156 ਦਿਨ ਜੇਲ੍ਹ ਦੇ ਵਿੱਚ ਬਿਤਾਏ ਨੇ। ਤਿੰਨ ਵਾਰ ਜ਼ਮਾਨਤ ਤੇ ਇੱਕ ਵਾਰ ਬਾਹਰ ਆਏ ਨੇ। ਪਹਿਲੀ ਜ਼ਮਾਨਤ 10 ਮਈ ਨੂੰ ਸੁਪਰੀਮ ਕੋਰਟ ਨੇ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੇ ਲਈ 21 ਦਿਨ ਦੀ ਦਿੱਤੀ ਸੀ। 2 ਜੂਨ ਨੂੰ ਫਿਰ ਸਰੈਂਡਰ ਕਰ ਦਿੱਤਾ ਗਿਆ ਸੀ। ਦੂਸਰੀ ਜ਼ਮਾਨਤ 20 ਜੂਨ ਨੂੰ ਈਡੀ ਕੇਸ ਦੇ ਵਿੱਚ ਟ੍ਰਾਇਲ ਕੋਰਟ ਨੇ ਕੇਜਰੀਵਾਲ ਦੇ ਖਿਲਾਫ ਕੋਈ ਸਿੱਧੇ ਸਬੂਤ ਨਹੀਂ ਹਨ, ਕੋਰਟ ਨੇ ਬੇਲ ਦੇ ਉੱਤੇ ਰੋਕ ਲਗਾ ਦਿੱਤੀ। 12 ਜੁਲਾਈ ਨੂੰ ਸੁਪਰੀਮ ਕੋਰਟ ਨੇ ਈਡੀ ਕੇਸ ਦੇ ਵਿੱਚ ਜ਼ਮਾਨਤ ਦੇ ਦਿੱਤੀ, ਕਿਹਾ ਸੀ ਕਿ ਕੇਜਰੀਵਾਲ 90 ਦਿਨ ਤੋਂ ਜੇਲ੍ਹ ਦੇ ਵਿੱਚ ਨੇ ਔਰ ਜ਼ਮਾਨਤ ਜ਼ਰੂਰੀ ਹੈ ਤੇ ਹੁਣ ਜੇਲ੍ਹ ਦੇ ਵਿੱਚ ਕਿਉਂ ਸੀ? ਦਰਅਸਲ 26 ਜੂਨ ਨੂੰ ਈਡੀ ਤੋਂ ਬਾਅਦ ਸੀਬੀਆਈ ਨੇ ਵੀ ਤਿਹਾੜ ਜੇਲ੍ਹ ਤੋਂ ਕੇਜਰੀਵਾਲ ਨੂੰ ਅਰੈਸਟ ਕਰ ਲਿਆ ਸੀ। ਇਸ ਕੇਸ ਦੇ ਵਿੱਚ ਉਹਨਾਂ ਦੀ ਕਸਟਡੀ 11 ਸਤੰਬਰ ਤੱਕ ਵਧਾ ਦਿੱਤੀ ਗਈ ਸੀ। ਇਸ ਦੇ ਲਈ ਹੁਣ ਵੀ ਉਹ ਜੇਲ੍ਹ ਵਿੱਚ ਸਨ ਤੇ ਆਖਰਕਾਰ ਸੁਪਰੀਮ ਕੋਰਟ ਤੋਂ ਰਾਹਤ ਮਿਲੀ ਹੈ, ਪਰ ਨਾਲ ਹੀ ਸ਼ਰਤਾਂ ਰੱਖ ਦਿੱਤੀਆਂ ਗਈਆਂ ਨੇ। ਸ਼ਰਤਾਂ ਕੀ ਰੱਖੀਆਂ ਗਈਆਂ ਨੇ ਕਿ ਅਰਵਿੰਦ ਕੇਜਰੀਵਾਲ ਨਾ ਤਾਂ ਕਿਸੇ ਸਰਕਾਰੀ ਫਾਈਲ ਦੇ ਉੱਤੇ ਦਸਤਖਤ ਕਰ ਸਕਦੇ ਨੇ, ਨਾ ਹੀ ਉਹ ਸਰਕਾਰੀ ਦਫ਼ਤਰ ਜਾ ਸਕਦੇ ਨੇ, ਨਾ ਹੀ ਉਹ ਇਸ ਕੇਸ ਦੇ ਸੰਬੰਧੀ ਸਰਵਜਨਕ ਟਿੱਪਣੀ ਕਰ ਸਕਦੇ ਨੇ ਤੇ ਇਹ ਸ਼ਰਤਾਂ ਨਾਲ ਲਗਾ ਦਿੱਤੀਆਂ ਗਈਆਂ ਨੇ ਕੇਜਰੀਵਾਲ ਦੇ। ਔਰ ਜਦੋਂ ਵੀ ਸਹਿਯੋਗ ਦੇ ਲਈ ਜਾਂਚ ਏਜੰਸੀ ਪੁੱਛਗਿੱਛ ਦੇ ਲਈ ਸੱਦੇਗੀ, ਉਸ ਦੇ ਵਿੱਚ ਵੀ ਸਹਿਯੋਗ ਦਿੱਤਾ ਜਾਵੇ ਅਰਵਿੰਦ ਕੇਜਰੀਵਾਲ ਵੱਲੋਂ। ਇਹ ਤਿੰਨ ਚਾਰ ਸ਼ਰਤਾਂ ਦੇ ਤਹਿਤ ਅਰਵਿੰਦ ਕੇਜਰੀਵਾਲ ਨੂੰ ਆਖਰਕਾਰ ਜ਼ਮਾਨਤ ਮਿਲ ਗਈ ਹੈ। ਹਾਲਾਂਕਿ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਇਸ ਦਾ ਲਾਭ aam aadmi party ਨੂੰ ਜ਼ਰੂਰ ਹੋਵੇਗਾ, ਕਿਉਂਕਿ ਖੁਦ ਜੰਮਪਲ ਜਾਂ ਇੱਥੋਂ ਦੀ ਰਹਿਣ ਵਾਲੇ ਹਰਿਆਣੇ ਦੇ ਨੇ ਅਰਵਿੰਦ ਕੇਜਰੀਵਾਲ ਦਾ ਪਿਛੋਕੜ। ਹਾਲਾਂਕਿ ਸਿਆਸੀ ਮਾਹਰ ਹੁਣ ਤੱਕ ਟਿੱਪਣੀਆਂ ਕਰ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਜਿੰਨਾ ਸਹਿਯੋਗ ਦਿੱਲੀ ਤੇ ਪੰਜਾਬ 'ਚ ਮਿਲਿਆ, aam aadmi party ਨੂੰ ਹੁੰਗਾਰਾ ਮਿਲਿਆ, ਓਨਾ ਹਰਿਆਣੇ ਦੇ ਵਿੱਚ ਨਹੀਂ ਮਿਲਿਆ ਔਰ ਇਸ ਚੋਣ ਦੇ ਵਿੱਚ ਵੀ ਨਜ਼ਰ ਬਣੀ ਹੋਈ ਹੈ। aam aadmi party ਦਾ ਦਾਅਵਾ ਹੈ ਕਿ ਕਾਂਗਰਸ ਨੇ ਜੇਕਰ ਉਹਨਾਂ ਨਾਲ ਗੱਠਜੋੜ ਨਹੀਂ ਕੀਤਾ ਤੇ ਇਸ ਦਾ ਵੱਡਾ ਨੁਕਸਾਨ ਉਹਨਾਂ ਨੂੰ ਭੁਗਤਣਾ ਪਵੇਗਾ, ਅਹਿਸਾਸ ਬਾਅਦ ਵਿੱਚ ਹੋਵੇਗਾ। ਸੰਦੀਪ ਪਾਠਕ ਹੋਣ ਜਾਂ aam aadmi party ਦੇ ਹੋਰ ਨੇਤਾ, ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਵੀ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਪਰ ਅਰਵਿੰਦ ਕੇਜਰੀਵਾਲ ਦੇ ਬਾਹਰ ਆਉਣ ਦੇ ਨਾਲ, ਪਹਿਲਾਂ ਵੀ ਜਦੋਂ ਜ਼ਮਾਨਤ ਮਿਲੀ ਸੀ ਤਾਂ ਸੱਤਿਆਮੇਵ ਜਯਤੇ ਦਾ ਨਾਅਰਾ ਲਗਾਇਆ ਗਿਆ ਸੀ ਕਿ ਇਹ ਤਾਂ ਸੱਚ ਦੀ ਜਿੱਤ ਹੈ, ਪਰ ਨਾਲ ਦੇ ਨਾਲ ਸੀਬੀਆਈ ਨੇ ਗ੍ਰਿਫਤਾਰ ਕੀਤਾ ਤੇ ਉਹ ਖੁਸ਼ੀਆਂ ਧਰੀਆਂ ਧਰਾਈਆਂ ਰਹਿ ਗਈਆਂ, ਤਾਂ ਚਿਹਰਿਆਂ ਦੇ ਉੱਤੇ ਜਿਹੜੀ ਖੁਸ਼ੀ ਕੁਝ ਪਲਾਂ ਲਈ ਆਈ ਸੀ ਮਾਯੂਸੀ ਦੇ ਵਿੱਚ ਬਦਲ ਗਈ। ਪਰ ਹੁਣ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ, ਕੁਝ ਸ਼ਰਤਾਂ ਰੱਖੀਆਂ ਗਈਆਂ ਨੇ। ਇੱਕ ਤੇ ਉਹ ਸਰਕਾਰੀ ਦਸਤਾਵੇਜ਼ਾਂ ਤੇ ਫਾਈਲਾਂ ਤੇ ਸਾਈਨ ਨਹੀਂ ਕਰ ਸਕਦੇ, ਸਰਕਾਰੀ ਦਫ਼ਤਰ ਨਹੀਂ ਜਾ ਸਕਦੇ ਔਰ ਕਿਸੇ ਨੂੰ ਕੰਮਾਂ ਦੇ ਲਈ ਸਰਕਾਰੀ ਤੌਰ ਤੇ ਲਿਖਤੀ ਰੂਪ ਦੇ ਵਿੱਚ ਹਦਾਇਤ ਨਹੀਂ ਕਰ ਸਕਦੇ, ਔਰ ਜਦੋਂ ਤੱਕ ਇਸ ਕੇਸ ਤੇ ਚੱਲਣਾ ਉਦੋਂ ਤੱਕ ਸਹਿਯੋਗ ਦਿੰਦੇ ਰਹਿਣਗੇ ਕੇਂਦਰੀ ਜਾਂਚ ਏਜੰਸੀਆਂ ਨੂੰ। ਇਸ ਦੇ ਵਿੱਚ ਵੀ ਅਦਾਲਤ ਨੇ ਜਿਹੜੀ ਹੈ ਹਦਾਇਤ ਦੇ ਦਿੱਤੀ ਅਰਵਿੰਦ ਕੇਜਰੀਵਾਲ ਨੂੰ। ਔਰ ਜੇਕਰ ਇੱਕ ਮੁੱਖ ਮੰਤਰੀ ਬਤੌਰ ਸਰਕਾਰੀ ਫਾਈਲਾਂ ਤੇ ਦਸਤਖਤ ਨਹੀਂ ਕਰੇਗਾ ਔਰ ਦਫ਼ਤਰ ਨਹੀਂ ਜਾਏਗਾ, ਸਰਕਾਰੀ ਕੰਮਾਂ ਤੋਂ ਦੂਰੀ ਬਣਾ ਕੇ ਰੱਖਣੀ ਪਵੇਗੀ ਅਜਿਹੇ ਕੰਮਾਂ ਤੋਂ, ਔਰ ਜਦੋਂ ਕਿਤੇ ਵੀ ਪੁੱਛਗਿੱਛ ਲਈ ਸੱਦਿਆ ਜਾਵੇਗਾ ਤੇ ਹਾਜ਼ਰ ਹੋਣਾ ਪਵੇਗਾ। ਜਦੋਂ ਇਸ ਤਰ੍ਹਾਂ ਦੀਆਂ ਸ਼ਰਤਾਂ ਲੱਗੀਆਂ ਹੋਣ ਤਾਂ ਫਿਰ ਇੱਕ ਤਰ੍ਹਾਂ ਦੇ ਨਾਲ ਜੇਲ੍ਹ ਤੋਂ ਬਾਹਰ ਪ੍ਰਚਾਰ ਤਾਂ ਕਰਨ ਦੇ ਲਈ ਲਾਭਦਾਇਕ ਹੋ ਸਕਦਾ aam aadmi party ਲਈ, ਪਰ ਅਰਵਿੰਦ ਕੇਜਰੀਵਾਲ ਇੱਕ ਤਰ੍ਹਾਂ ਦੇ ਨਾਲ ਅਜੇ ਵੀ ਜੇਲ੍ਹ ਤੋਂ ਬਾਹਰ ਆ ਕੇ ਵੀ ਇੱਕ ਸ਼ਿਕੰਜੇ ਦੇ ਵਿੱਚ ਫਸੇ ਰਹਿਣਗੇ, ਕਿਉਂਕਿ ਖੁੱਲ੍ਹੇ ਤਰੀਕੇ ਨਾਲ ਆਜ਼ਾਦੀ ਦੇ ਨਾਲ ਉਹ ਉਸ ਤਰ੍ਹਾਂ ਢੰਗ ਨਾਲ ਕੰਮ ਨਹੀਂ ਕਰ ਸਕਦੇ ਜਿਵੇਂ ਕਿ ਇੱਕ ਆਮ ਵਿਅਕਤੀ ਜਿਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਦੋਸ਼ ਨਹੀਂ ਹੁੰਦਾ, ਐਲੀਗੇਸ਼ਨ ਨਹੀਂ ਹੁੰਦਾ, ਉਹ ਕੰਮ ਕਰਦਾ ਹੈ। ਉਸ ਢੰਗ ਨਾਲ ਉਹ ਵਿਚਰ ਤਾਂ ਨਹੀਂ ਸਕਦੇ, ਸਰਕਾਰੀ ਫਾਈਲਾਂ ਤੇ ਦਸਤਖਤ ਵੀ ਨਹੀਂ ਕਰ ਸਕਦੇ, ਪਰ ਜਿੱਥੋਂ ਤੱਕ ਰਹੀ ਗੱਲ ਬਾਹਰ ਆਉਣ ਦੀ, ਜ਼ਮਾਨਤ ਮਿਲਣ ਦੀ, ਉਹ ਰਾਹਤ ਅਰਵਿੰਦ ਕੇਜਰੀਵਾਲ ਨੂੰ ਜ਼ਰੂਰ ਮਿਲ ਗਈ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।